ਜੀ ਕੀ ਫਤਿਹ। ਅੱਜ ਜਿਹੜਾ ਇੱਥੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਠੇਕੇਦਾਰ ਸਾਡੀ ਜਿਹੜੀ ਫਰਮ ਹੈ ਚੰਡੀਗੜ੍ਹ ਟਾਊਨ, ਉਹਦੇ ਨਾਲ ਅਸੀਂ ਭਾਈਵਾਲ ਹਾਂ। ਇੱਥੇ ਬਾਹਰੋਂ ਆ ਕੇ ਅਸੀਂ ਇੱਥੇ ਬਿਜ਼ਨਸ ਕਰ ਰਹੇ ਹਾਂ ਆਪਣਾ, ਜੋ ਕਿ ਸਾਡਾ ਚਾਲੀ ਕਰੋੜ ਤੇਤੀ ਲੱਖ ਦਾ ਇੱਕ ਸਾਲ ਦਾ ਸਾਡਾ ਬਿਜ਼ਨਸ ਹੈ ਇਹ। ਉਹਦੇ ਵਿੱਚ ਰੋਜ਼ ਦਾ ਹੀ ਸਾਨੂੰ ਫਰਮ ਨੂੰ ਬਾਰਾਂ ਤੋਂ ਸਾਢੇ ਬਾਰਾਂ ਲੱਖ ਰੁਪਈਆ ਜਿਹੜਾ ਖਰਚਾ ਔਰ ਸਰਕਾਰ ਨੂੰ ਜਮ੍ਹਾਂ ਕਰਾਉਂਦੇ ਹਾਂ। ਇਹ ਤਾਂ ਹੀ ਇਹ ਜਮ੍ਹਾਂ ਕਰਾਉਂਦੇ ਕਿ ਜੇ ਸਾਨੂੰ ਠੇਕਿਆਂ ਤੋਂ ਆਮਦਨ ਹੋਏਗੀ। ਇਸ ਕਰਕੇ ਜੋ ਆਮਦਨ ਹੈ ਉਹ ਸਾਡੀ ਆਮਦਨ ਪ੍ਰਭਾਵਿਤ ਹੋ ਰਹੀ ਹੈ। ਉਹ ਕਿਉਂ ਪ੍ਰਭਾਵਿਤ ਹੋ ਰਹੀ ਹੈ ਕਿ ਇੱਥੇ ਜਿਹੜੀ ਜ਼ਹਿਰੀਲੀ ਸ਼ਰਾਬ ਔਰ ਨਜਾਇਜ਼ ਸ਼ਰਾਬ ਉਹ ਵੇਚੀ ਜਾ ਰਹੀ ਹੈ ਔਰ ਰੋਜ਼ ਦਾ ਸਾਨੂੰ ਘੱਟੋ ਘੱਟ ਵੀ ਤਿੰਨ ਦੋ ਮਹੀਨੇ ਪਿੱਛੇ ਹੋਏ ਆ, ਉਹਦੇ ਵਿੱਚ ਤਿੰਨ ਕਰੋੜ ਦੇ ਲਗਭਗ ਸਾਨੂੰ ਘਾਟਾ ਪੈ ਚੁੱਕਾ ਹੈ। ਮੈਂ ਇਹ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਕਹਿ ਦੱਸਣਾ ਚਾਹੁੰਦਾ, ਸਰਕਾਰ ਨੂੰ ਵੀ ਦੱਸਣਾ ਚਾਹੁੰਦਾ ਵੀ ਸਾਡਾ ਜੇ ਇਸੇ ਤਰ੍ਹਾਂ ਹੀ ਘਾਟਾ ਰਿਹਾ ਤੇ ਭਾਈ ਅਸੀਂ ਚਾਬੀਆਂ ਦੇ ਦਿਆਂਗੇ, ਚਲਾ ਦੇ ਨਜਾਇਜ਼ੀਆਂ ਚਲਾਉਣ ਠੇਕੇ, ਫਿਰ ਅਸੀਂ ਤੇ ਠੇਕੇ ਨਹੀਂ ਚਲਾ ਸਕਦੇ। ਇਸ ਕਰਕੇ ਜਿਹੜਾ ਝਗੜਾ ਸਾਡਾ ਮੇਨ ਹੋਇਆ ਜਿੱਥੋਂ ਇਸ ਕਰਕੇ ਕਰ ਰਹੇ ਹਾਂ, ਉਹ ਅਸੀਂ ਸਾਡੇ ਜਿਹੜੇ ਵਰਕਰ ਆ ਮੁੰਡੇ, ਉਹ ਸਾਰੇ ਸ਼ਾਮ ਨੂੰ ਜਿਹੜੀ ਰੂਟੀਨ 'ਚ ਸੇਲ ਆਪਣੀ ਲੈਣ ਗਰਾਈ ਕਰਨ ਜਾਂਦੇ ਆ, ਉਸ ਦਿਨ ਵੀ ਜਿਸ ਦਿਨ ਪਿਛਲੇ ਦਿਨੀ ਇਹ ਝਗੜਾ ਹੋਇਆ, ਉਹ ਆਪਣੀ ਸੇਲ ਠੇਕੇ ਤੋਂ ਲੈਣ ਗਏ, ਗੱਡੀ ਬਾਹਰ ਖੜ੍ਹੀ ਕੀਤੀ ਹੈ। ਸਾਡੇ ਛੋਟੇ ਵੀਰ ਨੋਨੀ ਜੀ ਜਿਹੜੇ ਅਸੀਂ ਉੱਧਰ ਦੇ ਇੰਚਾਰਜ ਲਾਏ ਆ, ਉੱਥੇ ਗੱਡੀ ਖੜ੍ਹੀ ਕੀਤੀ, ਆਪਣਾ ਕੈਸ਼ ਲੈਣ ਗਏ ਆ। ਇਹਨਾਂ ਨੇ ਪਹਿਲੇ ਜਿਹੜੇ ਨਜਾਇਜ਼ੀ ਸੀ ਸ਼ਰਾਬ ਨਜਾਇਜ਼ ਵੇਚਦੇ ਆ, ਇਹਨਾਂ ਨੇ ਅੜ ਨਾਲ ਉਹਨਾਂ ਦੇ ਗਲ ਪਏ ਆ, ਇੱਟਾਂ ਰੋੜੇ ਚਲਾਏ ਆ, ਲੇਡੀਜ਼ ਨੂੰ ਅੱਗੇ ਕਰਕੇ ਗਲ ਪਵਾਈਆਂ, ਮੁੜ ਕੇ ਆਪ ਵੀ ਗਲ ਚੌਦਾਂ ਪੰਦਰਾਂ ਜਾਣੇ ਉਹਨਾਂ ਦੇ ਗਲ ਪਏ ਔਰ ਸੱਟਾਂ ਲਾਈਆਂ। ਸਾਡੇ ਦੋ ਮੁੰਡਿਆਂ ਦੇ ਮੇਜਰ ਸੱਟਾਂ ਲੱਗੀਆਂ, ਇੱਕ ਦਾ ਜਿਹੜਾ ਫ੍ਰੈਕਚਰ ਹੈ ਗਿੱਟੇ ਦਾ ਵਾ, ਇੱਕ ਦਾ ਹੱਥ ਦਾ ਫ੍ਰੈਕਚਰ ਆ, ਸਿਰ 'ਤੇ ਮਾਰਨ ਲੱਗੇ ਸੀ, ਉਹ ਆਪਣੇ ਬਾਂਹ ਅੱਗੇ ਕੀਤੀ, ਉਹਦੀ ਬਾਂਹ ਕੱਟੀ ਗਈ ਹੈ। ਉਹ ਸਾਰੇ ਹਸਪਤਾਲ ਦਾਖਲ ਹੈ, ਜਿਹਦੇ ਛੱਬੀ ਤੱਕ ਦੀ ਮੇਰੇ ਖਿਆਲ ਉਹਦੇ ਬਣੀ ਹੈ। ਅਤੇ ਇਹ ਸਾਨੂੰ ਬਿਲਕੁਲ ਕੰਮ ਨਹੀਂ ਕਰਨ ਦੇ। ਸਾਡੀ ਤਾਂ ਇਹੀ ਹੈ ਕਿ ਸਾਨੂੰ ਇਹ ਜਿਹੜੇ ਨਜਾਇਜ਼ੀਆਂ ਨੂੰ ਜਿਹੜਾ ਬੰਦ ਕੀਤਾ ਜਾਵੇ ਅਤੇ ਸਾਡੀ ਜਿਹੜੀ ਇਨਕਮ ਹੈ ਉਹ ਵਧੇ ਔਰ ਇਹ ਸਰਕਾਰ ਨੂੰ ਦੇ ਸਕੀਏ। ਅਤੇ ਜਿਹੜੇ ਸਾਡੇ ਕੋਲ ਠੇਕੇਦਾਰ ਹੈ ਇੱਥੇ ਨਿੱਜੀ, ਜਿਹੜੇ ਪਹਿਲਾਂ ਇੱਥੇ ਲੋਕਲ ਹੈ ਔਰ ਉਹ ਦੂਜੇ ਸਰਕਲ 'ਚ ਹੁਣ ਕੰਮ ਕਰ ਰਹੇ ਆ ਮੁਕੇਰੀਆਂ 'ਚ, ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰੂੰਗਾ, ਬੰਟੀ ਜਿਹਦਾ ਨਾਮ ਵਿਸ਼ਾਲ ਜਦ ਬੰਟੀ ਹੈ, ਉਹ ਜਿਹੜਾ ਨਜਾਇਜ਼ ਸ਼ਰਾਬ ਆਪਣੀ ਸ਼ਰਾਬ ਵੇਚਣ ਵੱਲੇ ਇਹਨਾਂ ਨੂੰ ਜਿਹੜੇ ਨਜਾਇਜ਼ੀਆਂ ਉਤਸ਼ਾਹਿਤ ਕਰ ਰਿਹਾ ਔਰ ਇੱਥੇ ਲੜਾਈ ਝਗੜੇ ਦਾ ਮਾਹੌਲ ਬਣਾ ਰਿਹਾ ਔਰ ਆਪਣੀ ਰਾਜਨੀਤੀ ਵਿੱਚ ਚਮਕਾ ਰਿਹਾ, ਜਦ ਕਿ ਸਾਡਾ ਕਿਸੇ ਕੋਈ ਪਾਰਟੀ ਨਾਲ ਸੰਬੰਧ ਨਹੀਂ, ਸਾਡਾ ਕਿਸੇ ਕੋਈ ਗਰੁੱਪ ਨਾਲ ਸੰਬੰਧ ਨਹੀਂ। ਅਸੀਂ ਬਾਹਰੋਂ ਆ ਕੇ ਆਪਣਾ ਬਿਜ਼ਨਸ ਕਰ ਰਹੇ ਹਾਂ, ਸਾਨੂੰ ਬਿਜ਼ਨਸ ਕਰਨ ਦੇਣਾ ਚਾਹੀਦਾ, ਸਾਡਾ ਵਧੀਕੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ। ਅਸੀਂ ਵਾਰ-ਵਾਰ ਫੇਰ ਪ੍ਰਸ਼ਾਸਨ ਨੂੰ ਦੱਸਦੇ ਹਾਂ ਵੀ ਸਾਡਾ ਬਹੁਤ ਗਿਆਰਾਂ ਬਾਰਾਂ ਲੱਖ ਰੁਪਈਆ ਡੇਲੀ ਜਾ ਰਿਹਾ। ਜੇ ਸਾਨੂੰ ਪੂਰੀ ਸਹੂਲਤ ਮਿਲੂਗੀ, ਨਜਾਇਜ਼ੀਏ ਬੰਦ ਹੋਣਗੇ ਤੇ ਅਸੀਂ ਤੁਹਾਨੂੰ ਦੇ ਸਕਦੇ ਨੇ। ਅਸੀਂ ਅਸੀਂ ਠੇਕੇ ਬੰਦ ਕਰੇ, ਚਾਬੀਆਂ ਸਰਕਾਰ ਦੇ ਹਵਾਲੇ ਕਰਾਂਗੇ। ਉਸ ਤੋਂ ਬਾਅਦ ਇਹ ਜਿੰਨੇ ਵੀ ਨਜਾਇਜ਼ੀਏ ਹੈ, ਇਹ ਸਿਰਫ ਇਸੇ ਅੜੀ 'ਚ ਵੀ ਸਾਨੂੰ ਇੱਕ ਵਾਰੀ ਚੜ੍ਹਾਈ ਕਰਕੇ ਤੇ ਅਸੀਂ ਮੁੜ ਕੇ ਖੁੱਲ੍ਹੇਆਮ 'ਚ ਸ਼ਰਾਬ ਵੇਚੀਏ। ਜਿਸ ਦਿਨ ਦੇ ਨਜਾਇਜ਼ੀਏ ਬੰਦ ਹੋਏ, ਦੋ ਦਿਨ ਦੇ ਠੇਕੇ ਦੀ ਇਨਕਮ ਵੱਧ ਗਈ ਹੈ, ਜਦ ਕਿ ਜਿੰਨ ਵੇਚਦੇ ਦੋ ਦੋ ਲੱਖ ਇਨਕਮ ਘਟਦੀ ਡੇਲੀ। ਇਸ ਕਰਕੇ ਇਹ ਬੰਦ ਕਰਨੇ ਪੈਣਗੇ। ਇਹ ਆਪਣਾ ਹੱਲਾ ਗੱਲਾ ਬਣਾਉਂਦੇ ਆ ਵੀ ਅਸੀਂ ਜਿਹੜਾ ਕੰਮ ਕਰੀਏ ਔਰ ਠੇਕੇਦਾਰਾਂ ਨੂੰ ਤੰਗ ਕਰੀਏ। ਮੈਂ ਤਾਂ ਇਹੀ ਕਹਿੰਦਾ ਵੀ ਇਹਨਾਂ ਨੂੰ ਬਿਲਕੁਲ ਬੰਦ ਕਰਨਾ ਚਾਹੀਦਾ। ਲੜਾਈ ਦਾ ਕੋਈ ਮਤਲਬ ਨਹੀਂ, ਇਹ ਗਲ ਪੈ ਕੇ ਲੜਾਈ ਕਰਕੇ ਸਿਰਫ ਇਸ ਨੂੰ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ।
ਸੀ ਜਿਹੜਾ ਲੜਾਈ ਝਗੜਾ ਹੋਇਆ ਸੀ?
ਅਹ ਮੈਂ ਉੱਥੇ ਸਾਰੀ ਘਟਨਾਕ੍ਰਮ ਦੇ ਵੇਲੇ ਮੈਂ ਉੱਥੇ ਮੌਜੂਦ ਸੀਗਾ।
ਸਭ ਤੋਂ ਪਹਿਲਾਂ ਜਦੋਂ ਜਿਹੜਾ ਇਹ ਨੋਨੀ ਆ ਤਾਂ ਇੱਕ ਹੋਰ ਇਹਨਾਂ ਦੇ ਨਾਲ ਕੋਈ ਮੁੰਡਾ ਸੀਗਾ, ਉਹਨਾਂ ਨੇ ਉੱਥੇ ਜਿੱਥੇ ਇਹ ਕਹਿੰਦੇ ਆ ਵੀ ਇਹਨਾਂ ਨੇ ਗੱਡੀ ਆਪਾਂ ਨਹੀਂ ਲੱਗਣ ਦੇਣੀ, ਜਿਹੜਾ ਰੌਲਾ ਮੇਨ ਸ਼ੁਰੂ ਹੋਇਆ ਸੀਗਾ ਉਹ ਇਹ ਇਹ ਸ਼ੁਰੂ ਹੋਇਆ ਸੀ ਵੀ ਇਹ ਕਹਿੰਦੇ ਸੀ ਅਸੀਂ ਗੱਡੀ ਨਹੀਂ ਲੱਗਣ ਦੇਣੀ। ਗੱਡੀ ਜਿਹੜੀ ਹੁੰਦੀ ਆ ਉਹ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ 'ਚ ਲਾਈਏ ਤਾਂ ਫਿਰ ਉਹ ਬੰਦਾ ਹੱਕਦਾਰ ਹੁੰਦਾ ਕਹਿਣ ਦਾ।
ਤੁਸੀਂ ਮੌਜੂਦ ਸੀ ਉੱਥੇ ਮੌਕੇ ਵਾਰਦਾਤ ਤੇ?
ਮੈਂ ਉੱਥੇ ਮੌਜੂਦ ਸੀਗਾ। ਫਿਰ ਉਹ ਹੱਕਦਾਰ ਹੁੰਦਾ ਵੀ ਮੇਰੀ ਜਗ੍ਹਾ ਦੇ ਵਿੱਚ ਤੂੰ ਆਹ ਚੀਜ਼ ਨਹੀਂ ਕਰਨੀ। ਪਰ ਉਹ ਹੈਗੀ ਗਲੀ ਸਰਕਾਰੀ, ਸਰਕਾਰੀ ਗਲੀ 'ਚ ਅਸੀਂ ਕਿਸੇ ਨੂੰ ਨਹੀਂ ਡੱਕ ਸਕਦੇ ਵੀ ਕੋਈ ਗੱਡੀ ਲੈ ਕੇ ਆ ਰਿਹਾ ਜਾਂ ਜਾ ਰਿਹਾ ਜਾਂ ਕਿੱਥੇ ਖੜ੍ਹੇ ਆ। ਔਰ ਦੂਸਰੀ ਗੱਲ, ਉਹਨਾਂ ਦਾ ਬਿਲਕੁਲ ਅਪੋਜ਼ਿਟ ਸਾਈਡ ਉਹਨਾਂ ਦਾ ਠੇਕਾ ਆ, ਉਹ ਆਪਣੇ ਠੇਕੇ ਦੇ ਵਿੱਚ ਕੈਸ਼ ਲੈਣ ਜਾਂ ਦੇਣ ਜਾਂ ਉੱਥੋਂ ਕੋਈ ਵੀ ਜਿਹੜਾ ਸਮਾਨ ਆ ਉਹ ਚੱਕਣ ਜਾਂ ਰੱਖਣ ਆਏ ਸੀਗੇ। ਇਨ ਬਿਟਵੀਨ ਉੱਥੇ ਆ ਜਿਹੜੇ ਜਿੰਨੇ ਵੀ ਬੰਦੇ ਹੈਗੇ ਆ, ਇਨ ਬਿਟਵੀਨ ਜਿਹੜੇ ਵੀ ਸ਼ੰਕਰ ਆ ਜਾਂ ਹੋਰ ਵੀ ਉਹਦੇ ਦ- ਜਿਹੜੇ ਪੰਜ ਸੱਤ ਸਾਥੀ ਹੈਗੇ, ਇਹ ਹੌਲੀ ਹੌਲੀ ਉੱਥੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਸੀਗੀ ਵੀ ਉਹ ਉਹਨਾਂ ਨੇ ਇੰਨੇ ਵਜੇ ਆਉਣਾ ਆ ਤਾਂ ਇੰਨੇ ਵਜੇ ਅਸੀਂ ਉਹਨਾਂ ਤੇ ਅਟੈਕ ਕਰਨਾ ਆ। ਤੇ ਇਹਨਾਂ ਨੇ ਪਹਿਲਾਂ ਹੀ ਉੱਥੇ ਸਾਰੇ ਰੋੜੇ ਵੀ ਰੱਖੇ ਸੀਗੇ, ਖਾਲੀ ਬੋਤਲਾਂ ਦੇ ਜਿਹੜੇ ਡਾਲੇ ਹੁੰਦੇ ਉਹ ਵੀ ਉੱਥੇ ਸਾਰਾ ਕੁਝ ਜਮ੍ਹਾਂ ਕੀਤਾ ਹੋਇਆ ਸੀਗਾ। ਜਦੋਂ ਇਹ ਉੱਥੇ ਆਏ ਆ, ਇਹਨਾਂ ਨੇ ਉਹਨਾਂ ਨੂੰ ਰੋਕ ਇਹਨਾਂ ਨੇ ਉਹਨਾਂ ਨੂੰ ਕਿਹਾ ਜਾ ਕੇ ਵੀ ਤੁਸੀਂ ਇੱਥੇ ਗੱਡੀ ਨਹੀਂ ਲਾਣੀ। ਇਹ ਕਹਿੰਦੇ ਅਸੀਂ ਆਪਣੀ ਜਗ੍ਹਾ ਤੇ ਖੜ੍ਹੇ ਆ, ਅਸੀਂ ਕੋਈ ਤੁਹਾਡੇ ਘਰ ਬਾਹਰ ਜਾਂ ਤੁਹਾਡੇ ਘਰ ਦੇ ਮੂਹਰੇ ਨਹੀਂ ਖੜ੍ਹੇ। ਪਰ ਉਹਨਾਂ ਨੇ ਉਦੋਂ ਉਦੋਂ ਪੂਰੀ ਬਦਮਾਸ਼ੀ ਦੇ ਹਿਸਾਬ ਨਾਲ ਆਏ ਵੀ ਆਪਾਂ ਇਹਨਾਂ ਨੂੰ ਦੜਾ ਦਾਂਗੇ, ਇਹਨਾਂ ਨੂੰ ਮਾਰਨ ਵੀ ਪਏ। ਇਹਨਾਂ ਨੇ ਆਪਣਾ ਆਪ ਬਚਾਅ ਕਰਕੇ ਉੱਥੋਂ ਪੰਜ ਮਿੰਟ ਇੱਧਰ ਉੱਧਰ ਹੋ ਗਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਚਲੋ ਸਾਰਿਆਂ ਨੂੰ ਫੋਨ ਕੀਤਾ, ਮੋਹਤਬਾਰਾਂ ਨੂੰ ਫੋਨ ਕੀਤਾ। ਮੈਂ ਵੀ ਇਲੈਕਸ਼ਨ ਲੜਿਆ ਹੋਇਆ ਆ, ਮੈਂ ਵੀ ਮੋਹਤਬਾਰ ਆ ਤੇ ਮੈਂ ਵੀ ਉੱਥੇ ਪਹੁੰਚਿਆ। ਉਸ ਵੇਲੇ ਮੈਂ ਥੋੜ੍ਹੀ ਜਿਹੀ ਦੂਰ ਸੀਗਾ, ਫਿਰ ਮੈਂ ਉਸ ਤੋਂ ਬਾਅਦ ਆ ਗਿਆ ਸੀ ਲਾਗੇ। ਫਿਰ ਮੈਂ ਸ਼ੰਕਰ ਨਾਲ ਜਾ ਕੇ ਗੱਲ ਵੀ ਕੀਤੀ, ਮੈਂ ਕਿਹਾ ਸ਼ੰਕਰ ਵੀ ਇੱਦਾਂ ਤੁਸੀਂ ਵੀ ਸ਼ਹਿਰਦਾਰੀ ਆ, ਇਹ ਵੀ ਸ਼ਹਿਰ ਦੇ ਆ, ਆਪਸ 'ਚ ਬੈਠ ਕੇ ਜਿਹੜੀ ਗੱਲ ਹੁੰਦੀ ਆਪਸ 'ਚ ਕਰ ਲਓ। ਇੰਨਾ ਹੀ ਕਰਦੇ ਕਰਦੇ ਉਹਨਾਂ ਦੇ ਵਿੱਚੋਂ ਜਿਹੜੇ ਇਹ ਕਹਿੰਦੇ ਆ ਵੀ ਬੱਚੇ ਛੋਟੀ ਉਮਰ ਦੇ ਆ ਜਾਂ ਜਨਾਨੀਆਂ ਆ, ਉਹਨਾਂ ਹੀ ਜਨਾਨੀਆਂ ਤੇ ਬੱਚਿਆਂ ਨੇ ਰੋੜੇ ਮਾਰੇ ਤੇ ਡਾਲੇ ਦੇ ਵਿੱਚੋਂ ਬੋਤਲਾਂ ਕੱਢ ਕੇ ਮਾਰੀਆਂ। ਉਹਦੇ ਵਿੱਚੋਂ ਸਾਡੇ ਦੋ ਤਿੰਨ ਬੰਦਿਆਂ ਦੇ ਸਿਰਾਂ ਤੇ ਵੀ ਵੱਜੀਆਂ। ਬਾਕੀ ਜਿਹੜੇ ਬੱਚੇ ਦੀ ਗੱਲ ਆ, ਸਾਡਾ ਜਿਹੜਾ ਇੱਕ ਬੰਦਾ ਜਿਹੜਾ ਉੱਥੇ ਐਡਮਿਟ ਆ ਨਾ, ਜਿਹਦੇ ਗੁੱਟ ਵੱਢ ਹੋਇਆ, ਤੇ ਉਹ ਬੰਦੇ ਦੀ ਉਮਰ ਵੀ ਉੱਨੀ ਸਾਲ ਕੁਛ ਮਹੀਨੇ ਆ, ਉਹ ਵੀ ਬੱਚਾ ਹੀ ਆ ਇੱਕ ਹਿਸਾਬ ਦਾ। ਉਹ ਤਾਂ ਸਿਰਫ ਇਹਨਾਂ ਦੇ ਹੱਥ ਦੇ ਵਿੱਚ ਜਿੰਨੀ ਦੇਰ ਹਥਿਆਰ ਸੀਗੇ ਉਨੀ ਦੇਰ ਇਹਨਾਂ ਨੇ ਹਥਿਆਰ ਚਲਾਏ। ਜਦੋਂ ਹਥਿਆਰ ਹੈ ਨਹੀਂ ਸੀਗੇ ਤਾਂ ਉਦੋਂ ਇਹਨਾਂ ਨੇ ਮੁੜ ਕੇ ਭੱਜਣ ਨੂੰ ਲੱਗੇ ਆ, ਤਾਂ ਉਦੋਂ ਜਿਹੜੀ ਹੱਥਾਪਾਈ ਹੋਈ ਆ ਉਹ ਵੀ ਹੱਥਾਂ ਨਾਲ ਹੋਈ ਆ, ਕੁਛ ਵੀ ਕਿਸੇ ਨੇ ਕਿਤੇ ਮਾਰਿਆ ਨਹੀਂ, ਨਾ ਹੀ ਸ- ਇਹਨਾਂ ਦੇ ਹੱਥ 'ਚ ਕੁਛ ਸੀਗਾ, ਕਿਉਂਕਿ ਇਹ ਲੜਨ ਦੀ ਮਨਸ਼ਾ ਨਾਲ ਇਹ ਨਹੀਂ ਗਏ ਸੀਗੇ, ਉਹ ਉੱਥੇ ਪਹਿਲਾਂ ਹੀ ਤਿਆਰੀ 'ਚ ਖੜ੍ਹੇ ਸੀਗੇ। ਸ਼ਟਰ ਦੇ ਵਿੱਚ ਕੋਈ ਨਹੀਂ ਮਾਰਦਾ ਸੀਗਾ, ਸ਼ਟਰ ਦੇ ਵਿੱਚ ਇਹਨਾਂ ਦੇ ਬੰਦੇ ਹੀ ਮਾਰਦੇ, ਕਿਉਂਕਿ ਵੀਡੀਓ ਇਹਨਾਂ ਨੇ ਬਣਾਈ, ਅਸੀਂ ਤਾਂ ਬਣਾਈ ਨਹੀਂ ਗੀ।
Inspiring innovation, G N A University. Inspiring.